ਮਰਨ ਵਰਤ ਦਿਨ 51ਵਾਂ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਸੰਬੰਧੀ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਤੇ ਡੱਲੇਵਾਲ ਸਾਹਿਬ ਦੀ ਸਿਹਤ ਦੇ ਵਿੱਚ ਪਹਿਲਾਂ ਦੇ ਨਾਲੋਂ ਸੁਧਾਰ ਹੋਇਆ। ਕਪਿਲ ਸਿੱਬਲ ਦੇ ਵੱਲੋਂ ਇਹ ਜੋ ਬਿਆਨ ਦਿੱਤਾ ਗਿਆ, ਤਾਂ ਪਲੇਟਲੈਟਸ ਤੇ ਹੀਮੋਗਲੋਬਿਨ ਦੇ ਵਿੱਚ ਕਾਫੀ ਸੁਧਾਰ ਹੋਇਆ ਤੇ ਹਾਲਤ ਹੁਣ ਸਥਿਰ ਦੱਸੀ ਜਾ ਰਹੀ ਹੈ। ਪੰਜਾਬ ਸਰਕਾਰ ਨੂੰ ਮੈਡੀਕਲ ਰਿਪੋਰਟ ਦਾ ਜੋ ਕੰਪੀਟੀਟਿਵ ਚਾਰਟ ਸੌਂਪਣ ਦੇ ਆਦੇਸ਼ ਵੀ ਦੇ ਦਿੱਤੇ ਨੇ। ਅੱਜ ਸ਼ਾਮ ਤੱਕ ਰਿਪੋਰਟ ਦਾ ਕੰਪੀਟੀਟਿਵ ਚਾਰਟ ਸੌਂਪਣ ਦੇ ਆਦੇਸ਼ ਦਿੱਤੇ ਨੇ। ਮਾਮਲੇ ਦੀ ਅਗਲੀ ਸੁਣਵਾਈ 22 ਜਨਵਰੀ ਨੂੰ ਹੋਵੇਗੀ। ਤਾਂ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦਾ ਮਰਨ ਵਰਤ ਦਾ ਅੱਜ 51ਵਾਂ ਦਿਨ ਹੈ, ਉਹਨਾਂ ਦੀ ਸਿਹਤ ਸੰਬੰਧੀ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਕਪਿਲ ਸਿੱਬਲ ਦੇ ਵੱਲੋਂ ਜੋ ਜ਼ਿਕਰ ਕੀਤਾ ਗਿਆ ਕਿ ਡੱਲੇਵਾਲ ਸਾਹਿਬ ਦੀ ਸਿਹਤ ਦੇ ਵਿੱਚ ਪਹਿਲਾਂ ਦੇ ਨਾਲੋਂ ਸੁਧਾਰ ਹੋਇਆ, ਪਲੇਟਲੈਟਸ ਤੇ ਹੀਮੋਗਲੋਬਿਨ ਦੇ ਵਿੱਚ ਕਾਫੀ ਸੁਧਾਰ ਹੋਇਆ ਤੇ ਉਹਨਾਂ ਦੀ ਹਾਲਤ ਸਥਿਰ ਹੈ। ਤਾਂ ਮਾਮਲੇ ਦੀ ਹੁਣ ਅਗਲੀ ਸੁਣਵਾਈ ਜੋ ਕਿ 22 ਜਨਵਰੀ ਨੂੰ ਹੋਵੇਗੀ। ਅੱਜ ਸ਼ਾਮ ਤੱਕ ਰਿਪੋਰਟ ਦਾ ਕੰਪੀਟੀਟਿਵ ਚਾਰਟ ਸੌਂਪਣ ਦੇ ਆਦੇਸ਼ ਦੇ ਦਿੱਤੇ ਗਏ ਨੇ। ਪਲੇਟਲੈਟਸ ਤੇ ਹੀਮੋਗਲੋਬਿਨ ਦੇ ਵਿੱਚ ਕਾਫੀ ਸੁਧਾਰ ਹੋਣ ਤੇ ਹਾਲਤ ਸਥਿਰ ਦੱਸੀ ਗਈ ਹੈ। ਸੁਪਰੀਮ ਕੋਰਟ ਦੇ ਵਿੱਚ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਜੋ ਸੁਣਵਾਈ ਹੋਈ ਹੈ, ਤਾਂ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦਾ ਮਰਨ ਵਰਤ ਅੱਜ 51ਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ। ਖਬਰ ਤੇ ਹੋਰ ਗੱਲਬਾਤ ਕਰਾਂਗੇ, ਸਹਿਯੋਗੀ ਰੋਹਿਤ ਬਾਂਸਲ ਜੀ ਸਾਡੇ ਨਾਲ ਖਨੌਰੀ ਬਾਰਡਰ ਤੋਂ ਲਾਈਵ ਜੁੜ ਚੁੱਕੇ ਨੇ। ਤਾਂ ਰੋਹਿਤ ਜੀ, ਜਗਜੀਤ ਸਿੰਘ ਡੱਲੇਵਾਲ 51ਵੇਂ ਦਿਨ ਦੇ ਵਿੱਚ ਮਰਨ ਵਰਤ ਉਹਨਾਂ ਦਾ ਦਾਖਲ ਹੋਇਆ, ਹਾਲਤ ਕਿਹੋ ਜਿਹੀ ਦੱਸੀ ਜਾ ਰਹੀ ਹੈ? ਹਾਲਾਂਕਿ ਇਹ ਵੀ ਕਿਹਾ ਜਾ ਰਿਹਾ, ਕਪਿਲ ਸਿੱਬਲ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਉਹਨਾਂ ਦੀ ਸਿਹਤ ਠੀਕ ਹੈ, ਪਹਿਲਾਂ ਦੇ ਨਾਲੋਂ ਹਾਲਤ ਸਥਿਰ ਹੈ, ਪਰ ਕੀ ਕੁਝ ਅਹਿਮ ਅਪਡੇਟ ਪੂਰੀ ਰਿਪੋਰਟ ਤੇ ਹੈ?
ਦੇਖੋ, ਸਵੇਰੇ ਡਾਕਟਰ ਦੇ ਨਾਲ ਵੀ ਗੱਲ ਹੋਈ ਤਾਂ ਡਾਕਟਰ ਨੇ ਕਿਹਾ ਕਿ ਹਾਲਾਤ ਪਹਿਲਾਂ ਨਾਲੋਂ ਵੀ ਜ਼ਿਆਦਾ ਮਾੜੇ ਨੇ। ਜਿਹੜੀ ਸੁਧਾਰ ਦੀ ਗੱਲ ਕੀਤੀ ਜਾ ਰਹੀ ਹੈ, ਉਹ ਕਿਸ ਬਿਹਾਫ ਤੇ ਕੀਤੀ ਜਾ ਰਹੀ ਹੈ, ਇਸ ਦੇ ਬਾਰੇ ਤਾਂ ਕਪਿਲ ਸਿੱਬਲ ਹੀ ਦੱਸ ਸਕਦੇ ਨੇਗੇ। ਪਰ ਜਿਹੜਾ ਜਵਾਬ ਕਪਿਲ ਸਿੱਬਲ ਵੱਲੋਂ ਦਿੱਤਾ ਗਿਆ ਕਿ ਪਹਿਲਾਂ ਦੇ ਮੁਕਾਬਲੇ ਸੁਧਾਰ ਹੋਇਆਗਾ, ਜਿਹੜਾ HB level ਹੈ, ਕਹਿਣ ਦਾ ਭਾਵ ਕਿ ਖੂਨ ਦਾ ਲੈਵਲ ਹੁੰਦਾ ਹੈਗਾ, ਉਹ 13 ਦੀ ਜਗ੍ਹਾ 14 ਚਲਾ ਗਿਆ। ਕਹਿਣ ਦਾ ਭਾਵ ਕਿ ਪਹਿਲਾਂ ਨਾਲੋਂ ਖੂਨ ਵਧਿਆ ਹੈਗਾ। ਤਾਂ ਇਸ ਚੀਜ਼ ਨੂੰ ਲੈ ਕੇ ਹੁਣ ਸੁਪਰੀਮ ਕੋਰਟ ਦੇ ਵੱਲੋਂ ਇੱਕ ਜਿਹੜਾ ਚਾਰਟ ਮੰਗ ਲਿਆ ਗਿਆ ਕਿ ਉਹਨਾਂ ਦੀ ਪੂਰੀ ਸਿਹਤ ਦੀ ਡਿਟੇਲ ਦਿੱਤੀ ਜਾਵੇ ਕਿ 12 ਤਰੀਕ ਨੂੰ ਆਹ ਸੀ, 13 ਨੂੰ ਆਹ, 14 ਨੂੰ ਆਹ। ਤਾਂ ਉਹ ਜਿਹੜਾ ਇੱਕ ਪੂਰਾ ਚਾਰਟ ਹੈਗਾ, ਉਹ ਹੈਲਥ ਡਿਪਾਰਟਮੈਂਟ ਦੇ ਵੱਲੋਂ ਬਣਾ ਕੇ ਦੇਣਾ ਹੋਏਗਾ ਸੁਪਰੀਮ ਕੋਰਟ ਨੂੰ। ਨਾਲ ਦੀ ਨਾਲ ਹੀ ਏਮਜ਼ ਨੂੰ ਕਹਿ ਦਿੱਤਾ ਗਿਆ ਕਿ ਤੁਸੀਂ ਇੱਕ ਮੈਡੀਕਲ ਬੋਰਡ ਦਾ ਗਠਨ ਕਰੋ, ਜਿਹੜਾ ਡੱਲੇਵਾਲ ਸਾਹਿਬ ਦੇ ਉਸ ਚਾਰਟ ਨੂੰ ਦੇਖ ਕੇ ਫੈਸਲਾ ਕਰੇ ਕਿ ਅੱਗੇ ਕਿਸ ਤਰੀਕੇ ਦੇ ਨਾਲ ਕੰਮ ਕਰਨਾ ਹੈਗਾ। ਇਸ ਵਕਤ ਮੇਰੇ ਨਾਲ ਗੁਰਿੰਦਰ ਸਿੰਘ ਪੰਗੂ ਜੀ ਨੇ। ਪੰਗੂ ਸਾਹਿਬ, ਕਿਵੇਂ ਦੇਖ ਰਹੇ ਹੋਗੇ, ਸੁਪਰੀਮ ਕੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਸਿਹਤ ਦੇ ਵਿੱਚ ਤਾਂ ਜੀ ਪਹਿਲਾਂ ਦੇ ਨਾਲੋਂ ਸੁਧਾਰ ਔਰ ਹਾਲਤ ਹੈ ਜਿਹੜੇ ਉਹ ਡੱਲੇਵਾਲ ਸਾਹਿਬ ਦੀ ਸਥਿਰ ਹੈ। ਤੁਸੀਂ ਅੱਜ ਸਵੇਰੇ ਵੀ ਮੁਲਾਕਾਤ ਕਰਕੇ ਆਏ ਹੋ, ਕਿਵੇਂ ਦੇ ਹਾਲਾਤ ਨੇ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਹੈਗੀ ਆ ਇਹ, ਜੇ ਕਿਸੇ ਤੇ ਜਿਹੜੀ ਸਟੇਟਮੈਂਟ ਮਾਨਯੋਗ ਸੁਪਰੀਮ ਕੋਰਟ ਨੇ ਦਿੱਤੀ ਆ ਜਾਂ ਉਹਦੇ ਵਿੱਚ ਕਿਸੇ ਨੇ ਲਿਖਤੀ ਰੂਪ 'ਚ ਕੋਈ ਸਰਕਾਰਾਂ ਵੱਲੋਂ ਦਿੱਤੀ ਗਈ ਆ, ਤਾਂ ਮੈਂ ਇੱਕ ਗੱਲ ਨੂੰ ਸਮਝਦਾ ਹੈਗਾ, 51ਵੇਂ ਦਿਨ 'ਚ ਅੱਜ ਬੱਚੇ ਨੂੰ ਵੀ ਪਤਾ ਹੋਊਗਾ, ਜੋ ਬੰਦਾ ਇੱਕ ਪਾਣੀ ਲੈ ਰਿਹਾ, ਸਿਰਫ ਅੰਨ ਨਹੀਂ ਖਾ ਰਿਹਾ, ਉਹਦੇ ਕੀ ਕੰਡੀਸ਼ਨ ਹੋਣਗੇ। ਕਹਿਣੇ ਨੂੰ ਬੜਾ ਸੌਖਾ ਲੱਗਦਾ 51 ਦਿਨ, ਸੁਣਨੇ ਨੂੰ ਬੜਾ ਸੌਖਾ ਲੱਗਦਾ। ਸੋ ਮੈਂ ਸਮਝਦਾ ਇਹ ਕੀ ਗੱਲ ਹੈ, ਸਾਡੇ ਵੱਲੋਂ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈਗੀ ਵੋਟਾਂ ਦੀ, ਪਰ ਜਿਹੜੀਆਂ ਰਿਪੋਰਟਾਂ ਦੇਣੀਆਂ, ਇੱਕ ਵਾਰ ਨਹੀਂ 10 ਵਾਰ ਰਿਪੋਰਟਾਂ ਲਓ। ਜਦੋਂ ਵੀ ਕੋਈ ਸਰਕਾਰੀ ਤੌਰ ਤੋਂ ਵੀ ਮੈਡੀਕਲ ਟੀਮ ਆਉਂਦੀ ਆ, ਅਸੀਂ ਉਹਨੂੰ ਬਿਲਕੁਲ ਨਾਲ ਲੈ ਕੇ ਜਾਂਦੇ ਆ, ਉਹ ਬਲੱਡ ਲੈਂਦੇ ਆ। ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ ਵੀ ਉਹ ਕਿਸ ਤਰੀਕੇ ਨਾਲ ਆ ਗਿਆ, ਜਾਂ ਤਾਂ ਇਹ ਡਾਕਟਰੀ ਲਾਈਨ ਦੱਸ ਸਕਦੀ ਆ।
ਮੈਂ ਇਹੀ ਪੁੱਛਣਾ ਚਾਹੁੰਦਾ ਕਿ ਤੁਹਾਡੀਆਂ ਰਿਪੋਰਟਾਂ 'ਚ ਜਦੋਂ ਵੀ ਆਪਾਂ ਗੱਲਬਾਤ ਕਰਦੇ, ਕਿਉਂਕਿ 51 ਦਿਨਾਂ ਬਾਅਦ ਨਾਰਮਲੀ ਕੋਈ ਅਨਪੜ੍ਹ ਬੰਦੇ ਨੂੰ ਪੁੱਛ ਲੇ, ਉਹ ਵੀ ਕਹਿ ਦੂਗਾ ਕਿ ਨੁਕਸਾਨ ਬੰਦੇ ਦਾ ਹੋਇਆ ਹੋਊਗਾ। ਤੁਹਾਡੀਆਂ ਰਿਪੋਰਟਾਂ ਬੇਹੱਦ ਮਾੜੀਆਂ ਹੁੰਦੀਆਂ, ਪਰ ਸਰਕਾਰੀ ਰਿਪੋਰਟਾਂ ਦੇ ਵਿੱਚ ਲੱਗਦਾ ਕਿ ਤੰਦਰੁਸਤੀ ਬਹੁਤ ਹੋ ਗਈ ਹੈ ਪਹਿਲਾਂ ਨਾਲੋਂ।
ਦੇਖੋ, ਮੈਂ ਤਾਂ ਇਹ ਤੁਹਾਡੀ ਗੱਲ ਸੁਣ ਕੇ ਜਾਂ ਸਟੇਟਮੈਂਟ ਸੁਣ ਕੇ ਬੜਾ ਹੈਰਾਨ ਹੋਇਆ ਵੀ ਉਹਨਾਂ ਦਾ ਬਲੱਡ ਲਿੱਤਾ ਜਾਂਦਾ ਤੇ ਉਹ ਜਦੋਂ ਬਲੱਡ ਕੱਢਦੇ ਨੇ ਤੇ ਬਲੱਡ ਪੈ ਕਿੱਥੋਂ ਰਿਹਾ, ਤੇ ਇਹ ਵੀ ਸਮਝ ਨਹੀਂ ਆ ਰਹੀ। ਸਾਡੇ ਵੱਲੋਂ ਤਾਂ ਖੁੱਲ੍ਹਾ ਹੈਗਾ, ਕੋਈ ਵੀ ਰਿਪੋਰਟ ਲਵੇ ਆ ਕੇ, ਸਰਕਾਰੀ ਚਾਰਟ ਦੇਣਾ ਚਾਹੀਦਾ। ਪਰ ਜਿਹੜੀ ਗੱਲ ਦੀ ਸਾਨੂੰ ਉਮੀਦ ਸੀਗੀ ਮਾਨਯੋਗ ਸੁਪਰੀਮ ਕੋਰਟ ਤੋਂ, ਜੋ ਕਿਸਾਨਾਂ ਤੇ ਟਿੱਪਣੀਆਂ ਸੀ, ਸਿੱਧੇ ਰੂਪ 'ਚ ਅੱਜ ਅਸੀਂ ਇਹ ਉਮੀਦ ਕਰਦੇ ਸੀ ਮਾਨਯੋਗ ਸੁਪਰੀਮ ਕੋਰਟ ਤੋਂ, ਜਿੱਥੋਂ ਕਾਨੂੰਨ ਬਣਨੇ ਨੇ, ਜਿੱਥੋਂ MSP ਦੀ ਗਾਰੰਟੀ ਦੀ ਅਸੀਂ ਮੰਗ ਕਰ ਰਹੇ ਹਾਂ, ਮਾਨਯੋਗ ਸੁਪਰੀਮ ਕੋਰਟ ਨੇ ਪਾਵਰ ਕਮੇਟੀ ਬਣਾਈ ਆ, ਹਾਈ ਪਾਵਰ ਕਮੇਟੀ ਨੇ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਰਿਪੋਰਟ ਦੇ ਦਿੱਤੀ। ਔਰ ਮੈਂ ਸਮਝਦਾ ਕੱਲੀ ਕੱਲੀ ਗੱਲ ਦਾ ਪਤਾ ਹੈਗਾ, ਮਾਨਯੋਗ ਸੁਪਰੀਮ ਕੋਰਟ ਨੂੰ ਅੱਜ ਸਿੱਧੇ ਰੂਪ 'ਚ ਸੈਂਟਰ ਸਰਕਾਰ ਨੂੰ ਬਾਉਂਡ ਕਰਨਾ ਚਾਹੀਦਾ ਤਾਂ ਵੀ ਡੱਲੇਵਾਲ ਸਾਹਿਬ ਕਹਿ ਕੀ ਰਹੇ ਨੇ। ਜੇ ਮਾਨਯੋਗ ਸੁਪਰੀਮ ਕੋਰਟ ਚਿੰਤਤ ਹੈਗੀ ਆ ਤਾਂ ਸਿੱਧਾ ਸਵਾਲ ਅਸੀਂ ਪਹਿਲਾਂ ਤੋਂ ਹੀ ਕਹਿ ਰਹੇ ਹਾਂ ਵੀ ਮਾਨਯੋਗ ਸੁਪਰੀਮ ਕੋਰਟ ਨੂੰ ਸੈਂਟਰ ਸਰਕਾਰ ਨੂੰ ਬਾਉਂਡ ਕਰਨਾ ਚਾਹੀਦਾ ਸੀ ਵੀ ਭਾਈ ਇਹਨਾਂ ਦੀ ਗੱਲਬਾਤ ਸੁਣ ਕੇ ਜਿਹੜੀਆਂ ਮੰਗਾਂ ਤੇ ਬੈਠੇ ਆ, ਤੁਹਾਡੇ ਅਲੱਗ-ਅਲੱਗ ਸਮਿਆਂ ਤੇ ਤੁਸੀਂ ਵਾਅਦੇ ਕੀਤੇ ਆ, ਉਹਨੂੰ ਕਿਉਂ ਨਹੀਂ ਪੂਰਾ ਕਰਦੇ। ਪਰ ਆਹ ਗੱਲ ਸੁਣ ਕੇ ਅਸੀਂ ਤਾਂ ਕਹਿੰਦੇ ਜਦ ਮਰਜ਼ੀ ਰਿਪੋਰਟਾਂ ਕਰਾਓ, ਪੂਰਾ ਚਾਰਟ ਲੈ ਜਾਓ 51 ਦਿਨ ਦਾ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ। ਆਹ ਇੱਕ ਨਵੀਂ ਗੱਲ ਜਿਹੜੀ ਨਿਕਲ ਕੇ ਆਈ ਆ ਵੀ ਉਹਨਾਂ ਦਾ ਖੂਨ ਦਾ ਵੱਧ ਗਿਆ, ਇਹ ਇੱਕ ਡਾਕਟਰੀ ਲਾਈਨ ਦੱਸ ਸਕਦੀ ਆ ਵੀ ਉਹਨਾਂ ਦਾ ਹੀਮੋਗਲੋਬਿਨ ਜਿਹੜਾ HB ਸੀ ਉਹ 13 ਸੀ, ਅੱਜ 14 ਹੋਇਆ। ਉਹਨਾਂ ਦੇ ਸਮੇਂ-ਸਮੇਂ ਤੇ ਤੀਜੇ ਚੌਥੇ ਦਿਨ ਬਲੱਡ ਕੱਢ ਕੇ ਸਿਰਿੰਜ ਭਰੀ ਜਾਂਦੀ ਆ, ਫਿਰ ਉਹ ਚੈੱਕ ਹੁੰਦਾ ਉਹਨਾਂ ਦਾ ਖੂਨ ਕਿਵੇਂ ਵੱਧ ਗਿਆ, ਇਹ ਤਾਂ ਇੱਕ ਡਾਕਟਰੀ ਲਾਈਨ ਦੱਸ ਸਕਦੀ
ਦੂਜੀ ਗੱਲ ਇੱਕ ਇਹ ਹੈਗੀ ਕਿ ਅੱਜ ਸੁਪਰੀਮ ਕੋਰਟ ਦੇ ਵਿੱਚ ਇੱਕ ਸੁਣਵਾਈ ਹੋਰ ਹੋਈ, ਡਿਮਾਂਡ ਕੀਤੀ ਗਈ ਕਿ MSP ਨੂੰ ਲੈ ਕੇ ਕੇਂਦਰ ਨੂੰ ਨਿਰਦੇਸ਼ ਦਿੱਤੇ ਜਾਣ। 2 ਹਫ਼ਤਿਆਂ ਦਾ ਸਮਾਂ ਕੇਂਦਰ ਨੂੰ ਦੇ ਦਿੱਤਾ ਗਿਆ। ਪਟੀਸ਼ਨ ਦੇ ਵਿੱਚ ਕਿਹਾ ਗਿਆ ਕਿ ਜਦੋਂ ਅਸੀਂ ਪਹਿਲਾਂ ਅੰਦੋਲਨ ਖਤਮ ਕੀਤਾ ਸੀ, ਸਾਡੇ ਨਾਲ MSP ਦਾ ਵਾਅਦਾ ਕੀਤਾ ਸੀ, ਜਿਹੜਾ ਹਾਲੇ ਤੱਕ ਪੂਰਾ ਨਹੀਂ ਹੋਇਆ।
ਆ। ਦੇਖੋ, ਇਹ ਤਾਂ ਹੁਣ ਜੇ ਗੱਲ ਕਰ ਲਈਏ ਤਾਂ ਕੱਲੀ ਕੱਲੀ ਰਿਪੋਰਟ ਮਾਨਯੋਗ ਹਾਈ ਪਾਵਰ ਨੇ ਵੀ ਦਿੱਤੀ ਹੈਗੀ ਆ ਸੁਪਰੀਮ ਕੋਰਟ ਨੂੰ। ਉਸ ਤੋਂ ਵੀ ਵੱਧ ਕੇ ਜਾਵਾਂ, ਜਿੱਥੇ ਕਾਨੂੰਨ ਬਣਨੇ ਨੇ ਲੋਕ ਸਭਾ ਦੇ ਵਿੱਚ, ਮੈਂ ਸਮਝਦਾ ਜਿਹੜੀ ਲੋਕ ਸਭਾ ਦੀ ਕਮੇਟੀ ਬਣੀ ਹੋਈ ਸੀ ਜਿਹਦੇ ਚੇਅਰਮੈਨ ਚਰਨਜੀਤ ਸਿੰਘ ਚੰਨੀ ਸੀ, ਸਥਾਈ ਕਮੇਟੀ ਸੀਗੀ, ਉਹਦੇ ਵਿੱਚ 16 BJP parliament ਸੀਗੇ ਔਰ ਬਾਕੀ 15 ਅਦਰ ਸੀਗੇ। ਉਹ 31 ਮੈਂਬਰ ਕਮੇਟੀ ਨੇ ਵੀ ਜਿਹੜੀ ਰਿਪੋਰਟ ਸੌਂਪੀ, ਉਹਦੇ ਵਿੱਚ ਵੀ 53 54 ਸਫੇ ਤੇ ਕਿਹਾ, ਉਹਦੇ ਵਿੱਚ ਵੀ ਕਿਹਾ ਵੀ ਸਵਾਮੀਨਾਥਨ ਜਿਹੜੀ MSP guarantee ਕਾਨੂੰਨ ਆ ਉਹ ਬਣਨਾ ਚਾਹੀਦਾ। ਤਾਂ ਮੈਂ ਸਮਝਦਾ ਵੀ ਜਿਹੜੀ ਕਮੇਟੀ, ਉਹਨਾਂ ਦੀਆਂ ਕਮੇਟੀਆਂ ਔਰ ਜਿਹੜੇ ਪਹਿਲਾਂ ਵੀ ਕਮਿਸ਼ਨ ਬਣੇ ਨੇ ਉਹਨਾਂ ਨੇ ਵੀ ਰਿਪੋਰਟ ਕੀਤੀ ਗਈ ਆ। ਅਸੀਂ ਇਸ ਕਰਕੇ ਹੀ ਬਿਲਕੁਲ ਕਹਿੰਦੇ ਰਹੇ ਹਾਂ ਵੀ ਜਿੱਥੋਂ ਕਾਨੂੰਨ ਬਣਨੇ ਨੇ, ਮਾਨਯੋਗ ਸੁਪਰੀਮ ਕੋਰਟ ਨੂੰ ਸਿੱਧੇ ਰੂਪ ਦੇ ਵਿੱਚ ਸੈਂਟਰ ਸਰਕਾਰ ਨੂੰ ਬਾਉਂਡ ਕਰਨਾ ਚਾਹੀਦਾ ਸੀ।
ਤਾਂ ਸਿੱਧੇ ਤੌਰ ਦੇ ਉੱਪਰ ਕਹਿੰਦੇ ਸੁਪਰੀਮ ਕੋਰਟ ਨੂੰ ਬੌਂਡ ਕਰਨਾ ਚਾਹੀਦਾ। ਦੂਸਰੀ ਇੱਕ ਗੱਲ ਹੋਰ ਆ, ਅੱਜ 111 ਕਿਸਾਨ ਲੀਡਰਾਂ ਦਾ ਜਥਾ ਜਿਹੜਾ ਉਹ ਰਵਾਨਾ ਹੋ ਰਿਹਾ ਹੈਗਾ ਮਰਨ ਵਰਤ ਦੇ ਲਈ। ਕੀ ਰੂਪਰੇਖਾ ਰਹੇਗੀ, ਕਿੰਨੇ ਦਿਨ ਤੱਕ ਉਹ ਬੈਠਣਗੇ?
ਦੇਖੋ, ਬਿਲਕੁਲ ਕਲੀਅਰ ਇਹਦੇ ਵਿੱਚ ਕੱਲ PC ਤੇ ਐਲਾਨ ਕਰਤਾ ਸੀਗਾ। ਸਮੇਂ ਦੀਆਂ ਪ੍ਰਸਥਿਤੀਆਂ ਹਰ ਸਕਿੰਟ ਹਰ ਮਿੰਟ ਵਿੱਚ ਬਦਲ ਰਹੀਆਂ ਨੇ।
ਕਿਉਂਕਿ ਦੋ ਕਿਸਾਨ ਪਹਿਲਾਂ ਸੁਸਾਈਡ ਕਰਕੇ ਆ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਚਿੰਤਕਜਨਕ। ਮੈਂ ਸਮਝਦਾ ਉਸ ਪੋਜੀਸ਼ਨਾਂ ਨੂੰ ਲੈ ਕੇ ਜਿਹੜੀ ਕਾਲ ਦਿੱਤੀ ਗਈ ਬੜੀ ਪੀਸਫੁਲ ਹੈਗੀ ਆ, ਨਾ ਤਾਂ ਸਾਡੀ ਦਿੱਲੀ ਜਾਣ ਦੀ ਕਾਲ ਹੈਗੀ ਆ, ਨਾ ਕੋਈ ਹੋਰ ਕਾਲ ਹੈਗੀ ਆ। ਸਿਰਫ ਤੇ ਸਿਰਫ ਇੱਕ 1100 111 ਦਾ ਜਥਾ ਜਾਊਗਾ, ਸਿਰਫ ਤੇ ਸਿਰਫ ਪਾਣੀ ਪੀਊਗਾ, ਅੰਨ ਛੱਡਿਆ ਜਾਊਗਾ ਜਦ ਤੱਕ ਸਾਡੀਆਂ ਮੰਗਾਂ ਲਾਗੂ ਨਹੀਂ ਹੁੰਦੀਆਂ।
ਤਾਂ ਗੁਰਿੰਦਰ ਸਿੰਘ ਪੰਗੂ ਸਾਹਿਬ ਜਿਹੜੇ ਦੱਸ ਰਹੇ ਸੀ ਕਿ ਕਿਸ ਤਰੀਕੇ ਦੀਆਂ ਰਿਪੋਰਟਾਂ ਕੀਤੀਆਂ ਜਾਂਦੀਆਂ ਨੇ, ਇਹ ਤਾਂ ਕੋਈ ਮੈਡੀਕਲ ਐਕਸਪਰਟ ਹੀ ਦੱਸ ਸਕਦਾ। ਆਮ ਤੌਰ ਤੇ ਹੁੰਦਾ ਕੀ ਹੈ ਕੁਲਵਿੰਦਰ, ਕਿ ਕਈ ਵਾਰ ਮੰਨ ਲਓ ਇੱਕ ਲੈਬ ਦੀ ਰਿਪੋਰਟ ਦੂਸਰੀ ਲੈਬ ਦੀ ਰਿਪੋਰਟ ਦੇ ਨਾਲ ਅਕਸਰ ਮੈਚ ਨਹੀਂ ਕਰ ਪਾਉਂਦੀ, ਪਰ ਕਿਸ ਤਰੀਕੇ ਦੇ ਨਾਲ HB level ਵੱਧ ਰਿਹਾ, ਇਸ ਦੇ ਪਿੱਛੇ ਮੈਡੀਕਲ ਕਾਰਨ ਕੀ ਨੇ, ਜਿਹੜਾ ਦਾਅਵਾ ਸੁਪਰੀਮ ਕੋਰਟ ਦੇ ਅੰਦਰ ਕੀਤਾ ਗਿਆ, ਇਹ ਜਵਾਬ ਹੈ ਜਿਹੜਾ ਸ਼ਾਇਦ ਕੋਈ ਮੈਡੀਕਲ ਲਾਈਨ ਦਾ ਐਕਸਪਰਟ ਹੋਵੇ ਤਾਂ ਉਹ ਥੋੜਾ ਬੈਟਰ ਤਰੀਕੇ ਦੇ ਨਾਲ ਦੇ ਸਕਦਾ ਹੈ।
ਜੀ
ਜੀ।
ਤਾਂ ਬਿਲਕੁਲ ਰੋਹਿਤ ਜੀ, ਹਾਲਾਂਕਿ ਲਗਾਤਾਰ ਡੱਲੇਵਾਲ ਸਾਹਿਬ 51ਵੇਂ ਦਿਨ ਦੇ ਵਿੱਚ ਆਪਣੇ ਮਰਨ ਵਰਤੇ ਨਾਲ ਦਾਖਲ ਹੋ ਚੁੱਕੇ ਨੇ। ਜਿਸ ਤਰੀਕੇ ਨਾਲ ਡਾਕਟਰ ਸਵੈਮਾਨ ਸਿੰਘ ਵੀ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾ ਜ਼ਾਹਰ ਕਰ ਰਹੇ ਸੀ ਤੇ ਉੱਥੇ ਕਿਸਾਨ ਵੀ ਕਹਿ ਰਹੇ ਨੇ ਕਿ ਜਦੋਂ ਵੀ ਪੰਜਾਬ ਸਰਕਾਰ ਦੀਆਂ ਮੈਡੀਕਲ ਰਿਪੋਰਟਾਂ ਮੰਗੀਆਂ ਜਾਂਦੀਆਂ ਨੇ ਤਾਂ ਉਹ ਰਿਪੋਰਟਾਂ ਖੁਦ ਨਹੀਂ ਸੌਂਪਦੇ, ਵਾਰ-ਵਾਰ ਮੰਗਣੀਆਂ ਪੈਂਦੀਆਂ ਨੇ, ਪਤਾ ਨਹੀਂ ਕਿਹੜੀ ਰਿਪੋਰਟ ਤਿਆਰ ਕਰਕੇ ਲੈ ਕੇ ਆਉਂਦੇ ਨੇ ਤੇ ਬਾਅਦ ਦੇ ਵਿੱਚ ਹੀ ਮੰਗਣ ਤੋਂ ਬਾਅਦ ਉਹ ਰਿਪੋਰਟਾਂ ਦਿੱਤੀਆਂ ਜਾਂਦੀਆਂ ਨੇ। ਤਾਂ ਕਿਵੇਂ ਪੰਜਾਬ ਸਰਕਾਰ ਤੇ ਜੋ ਇਸ ਤਰੀਕੇ ਦੀਆਂ ਸੁਪਰੀਮ ਕੋਰਟ ਦੇ ਵਿੱਚ ਤਰਜ਼ਾਂ ਰੱਖੀਆਂ ਜਾ ਰਹੀਆਂ ਨੇ ਕਿ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ, ਹਾਲਾਂਕਿ ਜੋ ਵੀ ਉੱਥੇ ਡਾਕਟਰੀ ਟੀਮਾਂ ਮੌਜੂਦ ਨੇ ਵਾਰ-ਵਾਰ ਕਹਿ ਰਹੇ ਨੇ ਕਿ ਲਗਾਤਾਰ ਡਾਊਨ ਹੋ ਰਹੀ ਹੈ ਉਹਨਾਂ ਦੀ ਸਥਿਤੀ।
ਦੇਖੋ, ਡਾਕਟਰ ਸਵੈਮਾਨ ਹੋਰਾਂ ਦੀ ਜਿਹੜੀ ਟੀਮ ਹੈ ਫਾਈਵ ਰਿਵਰਸ, ਉਹਨਾਂ ਦੀ ਜਿਹੜੀ ਮੈਡੀਕਲ ਟੀਮ ਹੈ ਉਹ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਨੂੰ ਮੋਨੀਟਰ ਕਰਨ ਦਾ ਕੰਮ ਕਰਦੀ ਹੈ। ਲਗਾਤਾਰ ਉਹਨਾਂ ਦੀ ਸਾਂਭ ਸੰਭਾਲ ਹੋਵੇ, ਉਹਨਾਂ ਨੂੰ ਜੇਕਰ ਮੰਨ ਲਓ ਬੇਹੋਸ਼ ਵੀ ਹੋ ਜਾਂਦੇ ਤਾਂ ਕਿਸੇ ਵੀ ਤਰੀਕੇ ਦੇ, ਆਮ ਤੌਰ ਤੇ ਅਸੀਂ ਕੀ ਦੇਖਦੇ ਹਾਂ ਕਿ ਕਿਸੇ ਵਿਅਕਤੀ ਦਾ ਜੇਕਰ ਬਲੱਡ ਲੈਵਲ ਥੱਲੇ ਆ ਜਾਂਦਾ ਹੈਗਾ, ਮੰਨ ਲਓ ਕਹਿੰਦੇ ਬਲੱਡ ਪ੍ਰੈਸ਼ਰ ਥੱਲੇ ਆ ਜਾਂਦਾ ਜਾਂ ਬਲੱਡ ਪ੍ਰੈਸ਼ਰ ਉੱਪਰ ਚਲਾ ਜਾਂਦਾ ਹੈਗਾ ਜਾਂ ਕਿਸੇ ਦਾ ਸ਼ੂਗਰ ਘੱਟ ਵੱਧ ਹੋ ਜਾਂਦਾ, ਤਾਂ ਆਮ ਤੌਰ ਤੇ ਅਸੀਂ ਉਸ ਵਿਅਕਤੀ ਨੂੰ ਇੰਜੈਕਸ਼ਨ ਲਗਾ ਕੇ ਜਾਂ ਕੋਈ ਵੀ ਮੈਡੀਕਲ ਟਰੀਟਮੈਂਟ ਦੇ ਕੇ, ਉਸ ਨੂੰ ਦਵਾਈ ਦੇ ਕੇ ਉਸ ਨੂੰ ਠੀਕ ਕਰਦੇ ਹਾਂ। ਪਰ ਇਸ ਜਗ੍ਹਾ ਦੇ ਉੱਪਰ ਬਿਲਕੁਲ ਇਸ ਚੀਜ਼ ਦੇ ਲਈ ਮਨਾ ਕਰ ਦਿੱਤਾ ਗਿਆ ਹੈ ਕਿ ਜੇਕਰ ਮੰਨ ਲਓ ਜਗਜੀਤ ਸਿੰਘ ਡੱਲੇਵਾਲ ਨੂੰ ਚੱਕਰ ਆਉਂਦਾ, ਕੁਝ ਵੀ ਹੁੰਦਾ, ਤਾਂ ਕਿਸੇ ਤਰੀਕੇ ਦੀ ਮੈਡੀਕਲ ਸੁਵਿਧਾ ਨਹੀਂ ਦਿੱਤੀ ਜਾਂਦੀ, ਬਲਕਿ ਬਿਲਕੁਲ ਦੇਸੀ ਤਰੀਕੇ ਦੇ ਨਾਲ ਲੱਤਾਂ ਉਹਨਾਂ ਦੀਆਂ ਥੋੜ੍ਹੀਆਂ ਉੱਪਰ ਵੱਲ ਨੂੰ ਚੱਕ ਕੇ ਜਿਹੜੀ ਬਲੱਡ ਸਰਕੂਲੇਸ਼ਨ ਹੈਗੀ ਉਹ ਸਿਰ ਵੱਲ ਨੂੰ ਘੁਮਾ ਕੇ, ਉਹਨਾਂ ਦੇ ਪੈਰ ਮਲ ਕੇ, ਉਹਨਾਂ ਦੇ ਹੱਥ ਮਲ ਕੇ, ਇਸ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜਾ ਸਹੀ ਕਰਨ ਦਾ ਕੰਮ ਹੈਗਾ ਉਹ ਕੀਤਾ ਜਾਂਦਾ। ਔਰ ਇਹੀ ਇੱਕ ਵੱਡਾ ਕਾਰਨ ਹੈਗਾ ਕਿ ਡਾਕਟਰ ਅਵਤਾਰ, ਜਿਨ੍ਹਾਂ ਦੇ ਨਾਲ ਮੇਰੀ ਸਵੇਰੇ ਗੱਲ ਹੋ ਰਹੀ ਸੀ, ਜੋ ਡਾਕਟਰ ਸਵੈਮਾਨ ਹੋਰਾਂ ਦੀ ਟੀਮ ਦੇ ਇੰਚਾਰਜ ਨੇ, ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਸਾਡਾ ਮੇਨਲੀ ਮਕਸਦ ਇਹੀ ਹੈ ਕਿ ਅਸੀਂ ਕੋਈ ਟਰੀਟਮੈਂਟ ਡੱਲੇਵਾਲ ਸਾਹਿਬ ਨੂੰ ਨਾ ਦਈਏ, ਕਿਉਂਕਿ ਡੱਲੇਵਾਲ ਸਾਹਿਬ ਖੁਦ ਕਹਿ ਚੁੱਕੇ ਹੈ ਕਿ ਮੈਂ ਕੋਈ ਵੀ ਮੈਡੀਕਲ ਟਰੀਟਮੈਂਟ ਨਹੀਂ ਲੈਣਾ ਔਰ ਜੇਕਰ ਮੈਂ ਬੇਹੋਸ਼ ਵੀ ਹੋ ਜਾਣਾ ਤਾਂ ਤੁਸੀਂ ਮੈਨੂੰ ਕੋਈ ਮੈਡੀਕਲ ਟਰੀਟਮੈਂਟ ਨਹੀਂ ਦੇਵੋਗੇ।
ਜੀ
ਔਰ ਉਹਨਾਂ ਦਾ ਕਹਿਣਾ ਕਿ ਬਹੁਤ ਵਾਰ ਹੁੰਦਾ ਕਿ ਸਰੀਰ ਬਿਲਕੁਲ ਠੰਡਾ ਪੈ ਜਾਂਦਾ ਔਰ ਇਸੇ ਵਜ੍ਹਾ ਦੇ ਕਰਕੇ ਜਿਹੜਾ ਬੇਹੱਦ ਮੁਸ਼ਕਲ ਕੰਡੀਸ਼ਨ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਅੱਜ ਕੱਲ੍ਹ ਕੰਡੀਸ਼ਨ ਇਹੋ ਜਿਹੀ ਹੋ ਚੁੱਕੀ ਹੈ ਕਿ ਜੇਕਰ ਅਸੀਂ ਪਾਣੀ ਵੀ ਪਿਆਉਂਦੇ ਹਾਂ ਤਾਂ ਗਲ ਤੱਕ ਪਾਣੀ ਜਾਂਦਾ ਔਰ ਉਸ ਤੋਂ ਬਾਅਦ ਵੋਮਿਟਿੰਗ ਆ ਜਾਂਦੀ ਹੈ।
ਜੀ
ਜੀ।
ਬਿਲਕੁਲ ਠੀਕ ਹੈ ਰੋਹਿਤ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਅਹਿਮ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਤੱਕ ਪਹੁੰਚਾਈ ਤੇ ਲਗਾਤਾਰ ਖਬਰ ਤੇ ਅਪਡੇਟ ਅੱਗੇ ਵੀ ਤੁਹਾਡੇ ਤੋਂ ਲੈਂਦੇ ਰਵਾਂਗੇ। ਫਿਲਹਾਲ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦਾ ਮਰਨ ਵਰਤ ਅੱਜ 51ਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ।